ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੇਸ਼ ਦੀਆਂ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ, ਸਾਂਝੇ ਪੰਜਾਬ ਦੀ ਰਾਜਧਾਨੀ ਲਾਹੌਰ ਵਿੱਚ ਸੰਨ ਅਠਾਰਾਂ ਸੌ ਬਿਆਸੀ ਦੇ ਵਿੱਚ ਸਥਾਪਿਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹਨੂੰ ਪਿਆਰ ਦੇ ਨਾਲ ਪੀਯੂ ਵੀ ਕਿਹਾ ਜਾਂਦਾ ਹੈ, ਇੱਕ ਵਾਰ ਫੇਰ ਵਿਵਾਦਾਂ ਦੇ ਘੇਰੇ ਵਿੱਚ ਹੈ। ਵਿਵਾਦ ਕੋਈ ਘੁਟਾਲਾ, ਕੋਈ ਕਰਪਸ਼ਨ ਦੇ ਨਾਲ ਜੁੜਿਆ ਹੋਇਆ ਨਹੀਂ, ਵਿਦਿਆਰਥੀਆਂ ਦੇ ਨਾਲ ਕੋਈ ਧੱਕਾ ਹੋਇਆ ਹੋਵੇ ਇਸ ਤਰ੍ਹਾਂ ਦਾ ਵੀ ਵਿਵਾਦ ਨਹੀਂ ਹੈ, ਪੇਪਰ ਲੀਕ ਹੋਇਆ ਹੋਵੇ ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਹੈ। ਲੇਕਿਨ ਵਿਵਾਦ ਜੋ ਹੈ ਉਹ ਹੈ ਕਿ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਦੇਰੀ ਹੋ ਰਹੀ ਹੈ, ਯੂਨੀਵਰਸਿਟੀ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ, ਇਸ ਕਰਕੇ ਵਿਵਾਦ ਹੋ ਰਿਹਾ, ਇਸ ਕਰਕੇ ਪ੍ਰਦਰਸ਼ਨ ਹੋ ਰਹੇ ਨੇ, ਇਸ ਕਰਕੇ ਵਿਰੋਧ ਹੋ ਰਹੇ ਨੇ। ਵਿਦਿਆਰਥੀ ਅਤੇ ਪੂਟਾ, ਪੰਜਾਬ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ, ਇਹ ਤਾਂ ਵਿਰੋਧ ਕਰ ਹੀ ਰਹੇ ਨੇ ਲਗਾਤਾਰ, ਲੇਕਿਨ ਪੰਜਾਬ ਦੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਵੀ ਇਸ ਵਿਰੋਧ ਦੇ ਵਿੱਚ ਸ਼ਾਮਲ ਹਨ ਤੇ ਆਪਸੀ ਵਖਰੇਵੇਂ ਭੁਲਾ ਕੇ ਇਕੱਠੇ ਹੋ ਕੇ ਭਾਜਪਾ ਅਤੇ ਕੇਂਦਰ ਸਰਕਾਰ ਉੱਪਰ ਯੂਨੀਵਰਸਿਟੀ ਦੀ ਲੋਕਤੰਤਰਿਕ ਪ੍ਰਣਾਲੀ ਨੂੰ ਖਤਮ ਕਰਨ ਦਾ ਦੋਸ਼ ਲਾ ਰਹੀਆਂ ਹਨ ਤੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਰਹੀਆਂ ਹਨ। ਹੁਣ ਜਿਹੜੀ ਸੈਨੇਟ ਹੈ ਪੰਜਾਬ ਯੂਨੀਵਰਸਿਟੀ ਦੀ, ਉਹ ਇੱਕ ਇਕਾਨਵੇਂ ਮੈਂਬਰ ਦੀ ਬਾਡੀ ਹੈ। ਇਹ ਬਾਡੀ ਜੋ ਸੈਨੇਟ ਹੈ, ਯੂਨੀਵਰਸਿਟੀ ਦੇ ਪ੍ਰਬੰਧਨ ਨੂੰ ਲੈ ਕੇ, ਯੂਨੀਵਰਸਿਟੀ ਦੇ ਰੱਖ ਰਖਾਵ ਨੂੰ ਲੈ ਕੇ ਸਾਰੇ ਫੈਸਲੇ ਕਰਦੀ ਹੈ ਤੇ ਇਹਨਾਂ ਇਕਾਨਵੇਂ ਮੈਂਬਰਾਂ ਦੇ ਵਿੱਚੋਂ ਸੰਤਾਲੀ ਮੈਂਬਰ ਉਹ ਚੁਣ ਕੇ ਆਉਂਦੇ ਨੇ, ਬਾਕੀ ਨੋਮੀਨੇਟ ਕੀਤੇ ਜਾਂਦੇ ਨੇ। ਚੋਣਾਂ ਦੇ ਵਿੱਚ ਹੋ ਰਹੀ ਲਗਾਤਾਰ ਦੇਰੀ ਨੂੰ ਲੈ ਕੇ ਮਾਮਲਾ Punjab and Haryana High Court ਦੇ ਵਿੱਚ ਚਲਾ ਗਿਆ ਹੈ, ਪਰ ਕਿਉਂਕਿ ਪੰਜਾਬ ਯੂਨੀਵਰਸਿਟੀ ਪੰਜਾਬ ਅਤੇ ਇਸ ਦੇ ਲੋਕਾਂ ਦੀ ਵਿਰਾਸਤ ਦਾ, ਇਹਨਾਂ ਦੀ ਧਰੋਹਰ ਦਾ ਪ੍ਰਤੀਕ ਚਿੰਨ੍ਹ ਹੈ, ਇਸ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਗਈਆਂ ਹਨ, ਇਕੱਠੀਆਂ ਹੋ ਕੇ ਵਿਦਿਆਰਥੀਆਂ ਦਾ, ਪੂਟਾ ਦਾ ਸਾਥ ਦੇ ਰਹੀਆਂ ਨੇ, ਲਗਾਤਾਰ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ ਰਹੀਆਂ ਹਨ ਤੇ ਭਾਜਪਾ ਉੱਪਰ ਇਸ ਸੰਸਥਾ ਦੇ ਉੱਪਰ ਧੋਖੇ ਨਾਲ ਕਬਜ਼ਾ ਕਰਨ ਦਾ ਦੋਸ਼ ਲਗਾ ਰਹੀਆਂ ਨੇ ਕਿ ਹੋਰ ਹਥਕੰਡੇ ਅਪਣਾ ਕੇ ਪੰਜਾਬ ਯੂਨੀਵਰਸਿਟੀ ਨੂੰ ਹਥਿਆਇਆ ਜਾ ਰਿਹਾ ਹੈ, ਹਥਿਆਏ ਜਾਣ ਦੀ ਕੋਸ਼ਿਸ਼ ਹੋ ਰਹੀ। ਹੁਣ ਇਹ ਇਲਜ਼ਾਮ ਕੋਈ ਪਹਿਲੀ ਵਾਰ ਨਹੀਂ ਲੱਗ ਰਿਹਾ ਕੇਂਦਰ ਸਰਕਾਰ ਦੇ ਉੱਤੇ। ਇਸ ਯੂਨੀਵਰਸਿਟੀ ਦਾ ਚਾਂਸਲਰ ਦੇਸ਼ ਦਾ ਉਪ ਰਾਸ਼ਟਰਪਤੀ ਹੁੰਦਾ ਹੈ, ਇੱਕ ਐਕਸ ਆਫੀਸ਼ੀਓ ਚਾਂਸਲਰ ਉਹਨੂੰ ਕਹਿੰਦੇ ਆ।
ਤੇ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਵੀ ਇੱਕ ਬਹੁਤ ਵੱਡਾ ਰੌਲਾ ਪਿਆ ਸੀ, ਵਿਵਾਦ ਖੜਾ ਹੋਇਆ ਸੀ ਕਿ ਕੇਂਦਰ ਸਰਕਾਰ ਦੇ ਉੱਪਰ ਇਹ ਦੋਸ਼ ਲੱਗੇ ਸੀ ਕਿ ਪੰਜਾਬ ਯੂਨੀਵਰਸਿਟੀ ਨੂੰ ਕਿਸੇ ਨਾ ਕਿਸੇ ਤਰੀਕੇ ਸੈਂਟਰਲ ਯੂਨੀਵਰਸਿਟੀ ਯਾਨੀ ਕੇਂਦਰੀ ਯੂਨੀਵਰਸਿਟੀ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਲਿਖੀ ਸੀ, ਜਿਸ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਜੋ ਬਣਤਰ ਹੈ, ਜੋ ਉਸ ਦਾ ਰੁਤਬਾ ਹੈ, ਉਸ ਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਬਰਕਰਾਰ ਰੱਖਣ ਦੀ ਮੰਗ ਕੀਤੀ ਗਈ ਸੀ। ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਦੀ ਵੰਡ ਹੋਈ ਸੀ ਤਾਂ ਉਹ ਵੰਡ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦੇ ਅੰਤਰਗਤ ਹੋਈ ਸੀ। ਇਸੇ ਐਕਟ ਦੇ ਸੈਕਸ਼ਨ ਬਹੱਤਰ ਸਬਸੈਕਸ਼ਨ ਇੱਕ ਦੇ ਅੰਤਰਗਤ ਪੰਜਾਬ ਯੂਨੀਵਰਸਿਟੀ ਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਐਲਾਨਿਆ ਗਿਆ ਸੀ। ਭਗਵੰਤ ਮਾਨ ਵੱਲੋਂ ਇਹ ਵੀ ਲਿਖਿਆ ਗਿਆ ਕਿ ਜਦੋਂ ਦੀ ਇਹ ਯੂਨੀਵਰਸਿਟੀ ਹੋਂਦ ਵਿੱਚ ਆਈ ਹੈ, ਪੰਜਾਬ ਸੂਬੇ ਦੇ ਅੰਦਰ ਹੀ ਇਹ ਕੰਮ ਕਰ ਰਹੀ ਹੈ, ਲਗਾਤਾਰ ਪੰਜਾਬ ਦੇ ਅੰਦਰ ਹੀ ਇਹ ਯੂਨੀਵਰਸਿਟੀ ਕੰਮ ਕਰ ਰਹੀ ਹੈ। ਪਹਿਲਾਂ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਵਿੱਚ ਯੂਨੀਵਰਸਿਟੀ ਸੀ, ਉੱਥੋਂ ਬਦਲ ਕੇ ਯੂਨੀਵਰਸਿਟੀ ਵੰਡ ਤੋਂ ਬਾਅਦ ਹੁਸ਼ਿਆਰਪੁਰ ਆਈ ਤੇ ਹੁਸ਼ਿਆਰਪੁਰ ਤੋਂ ਬਾਅਦ ਜਿਹੜੀ ਪੰਜਾਬ ਦੀ ਮੌਜੂਦਾ ਰਾਜਧਾਨੀ ਹੈ ਚੰਡੀਗੜ੍ਹ, ਉਹਦੇ ਵਿੱਚ ਇਹ ਯੂਨੀਵਰਸਿਟੀ ਸਥਾਪਿਤ ਹੈ। ਪੰਜਾਬ ਦੇ ਇੱਕ ਸੌ ਪਚੱਤਰ ਦੇ ਲਗਭਗ ਕਾਲਜ ਇਸ ਯੂਨੀਵਰਸਿਟੀ ਦੇ ਨਾਲ ਐਫੀਲੀਏਟਡ ਹਨ। ਇਸ ਤੋਂ ਇਲਾਵਾ ਜਿਹੜਾ ਐਕਟ ਹੈ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ, ਉਸ ਦੇ ਮੁਤਾਬਿਕ ਯੂਨੀਵਰਸਿਟੀ ਦੇ ਪ੍ਰਬੰਧਨਾਂ ਦੇ ਲਈ ਜੋ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਹਨ, ਜੋ ਪੈਸੇ ਦਾ ਪ੍ਰਬੰਧ ਕੀਤਾ ਜਾਂਦਾ ਹੈ, ਉਹ ਪੰਜਾਬ, ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਚਾਰਾਂ ਦੇ ਵਿੱਚ ਵੀਹ, ਵੀਹ, ਵੀਹ ਤੇ ਚਾਲੀ ਦੀ ਅਨੁਪਾਤ ਦੇ ਵਿੱਚ ਇਹ ਪੈਸੇ ਦਾ, ਖਰਚੇ ਦਾ ਵੰਡ ਹੋਇਆ ਸੀ, ਜੋ ਐਕਟ ਦੇ ਵਿੱਚ ਲਿਖਿਆ ਹੋਇਆ ਹੈ। ਵੀਹ ਪਰਸੈਂਟ ਪੰਜਾਬ ਨੇ ਦੇਣਾ ਸੀ, ਵੀਹ ਪਰਸੈਂਟ ਹਰਿਆਣਾ ਨੇ ਦੇਣਾ ਸੀ, ਵੀਹ ਪਰਸੈਂਟ ਹਿਮਾਚਲ ਨੇ ਦੇਣਾ ਸੀ ਤੇ ਚਾਲੀ ਪਰਸੈਂਟ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਪੈਸਾ ਖਰਚਿਆ ਜਾਣਾ ਸੀ। ਲੇਕਿਨ ਸੰਨ ਉੱਨੀ ਸੌ ਛਿਹੱਤਰ ਦੇ ਵਿੱਚ ਹਰਿਆਣਾ ਸਰਕਾਰ ਤੇ ਹਿਮਾਚਲ ਸਰਕਾਰ ਆਪਣਾ ਹਿੱਸਾ ਦੇਣ ਤੋਂ ਮੁਨਕਰ ਹੋ ਗਏ। ਉਹਨਾਂ ਨੇ ਆਪਣੇ ਹੱਥ ਪਿੱਛੇ ਖਿੱਚ ਲਏ। ਜਿਹੜਾ ਵੀਹ ਵੀਹ ਫੀਸਦੀ ਹਿੱਸਾ ਆਉਂਦਾ ਸੀ ਦੋਨੇ ਸੂਬਿਆਂ ਦਾ, ਉਹਨਾਂ ਦੇ ਵੱਲੋਂ ਉਹ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਪੰਜਾਬ ਤੇ ਚੰਡੀਗੜ੍ਹ ਹੀ ਦੋਵੇਂ ਜਾਣੇ ਮਿਲ ਕੇ ਇਸ ਯੂਨੀਵਰਸਿਟੀ ਦੀ ਜੋ ਵੀ ਵਿੱਤੀ ਖਰਚਾ ਹੋ ਰਿਹਾ ਹੈ, ਉਹਦੇ ਵਿੱਚ ਯੋਗਦਾਨ ਪਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਹੈ ਪੰਜਾਬ ਤੇ ਚੰਡੀਗੜ੍ਹ ਵੱਲੋਂ ਹੀ ਸਾਰੇ ਵਿੱਤੀ ਖਰਚ ਦੀ ਜਿਹੜੀ ਹੈ ਸਾਂਭ ਸੰਭਾਲ ਯੂਨੀਵਰਸਿਟੀ ਦੀ ਹੋਂਦ ਵਿੱਚ ਜੋ ਵੀ ਖਰਚਾ ਹੁੰਦਾ ਹੈ, ਉਹ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਹਰ ਸਾਲ ਬਿਆਲੀ ਕਰੋੜ ਰੁਪਇਆ ਗ੍ਰਾਂਟ ਇਨ ਏਡ ਦੇ ਰੂਪ ਵਿੱਚ ਦਿੰਦੀ ਹੈ ਤੇ ਨਾਲ ਹੀ ਉਹਦੇ ਜਿਹੜੇ ਪੰਜਾਬ ਦੇ ਕਾਲਜਾਂ ਤੋਂ ਇਕੱਠਾ ਕੀਤਾ ਜਾਂਦਾ ਫੰਡ ਹੈ ਸੌ ਕਰੋੜ ਰੁਪਏ ਦਾ, ਉਹ ਵੀ ਇਸ ਯੂਨੀਵਰਸਿਟੀ ਦੇ ਪ੍ਰਬੰਧਨ ਦੇ ਵਿੱਚ ਹਿੱਸਾ ਪਾਉਂਦਾ ਹੈ। ਸੋ ਇੱਕ ਸੌ ਬਿਆਲੀ ਕਰੋੜ ਰੁਪਇਆ ਇਸ ਤਰੀਕੇ ਨਾਲ ਇਕੱਠਾ ਹੁੰਦਾ ਹੈ। ਸੂਬਾ ਸਰਕਾਰ ਇਸ ਯੂਨੀਵਰਸਿਟੀ ਦੇ ਨੇਚਰ ਅਤੇ ਕਰੈਕਟਰ ਵਿੱਚ ਕੋਈ ਬਦਲਾਅ ਨਹੀਂ ਚਾਹੁੰਦੀ। ਇਹ ਭਗਵੰਤ ਮਾਨ ਵੱਲੋਂ ਗ੍ਰਹਿ ਮੰਤਰੀ ਨੂੰ ਪੱਤਰ ਲਿਖਿਆ ਗਿਆ ਸੀ। ਇਹ ਵੀ ਨਾਲ ਲਿਖਿਆ ਗਿਆ ਸੀ ਕਿ ਪੰਜਾਬੀਆਂ ਦਾ ਜਿਹੜਾ ਦਿਲ ਦੇ ਨਾਲ ਇਸ ਦਾ ਰਿਸ਼ਤਾ ਹੈ, ਜਜ਼ਬਾਤਾਂ ਦੇ ਨਾਲ ਇਹ ਯੂਨੀਵਰਸਿਟੀ ਜੁੜੀ ਹੋਈ ਹੈ, ਇਸ ਕਰਕੇ ਇਸ ਯੂਨੀਵਰਸਿਟੀ ਨੂੰ ਪੰਜਾਬ ਤੋਂ ਵੱਖ ਕਿਸੇ ਵੀ ਤਰੀਕੇ ਨਾਲ ਨਹੀਂ ਕੀਤਾ ਜਾ ਸਕਦਾ। ਹੁਣ ਆਪਾਂ ਆਉਂਦੇ ਹਾਂ ਕਿ ਮੌਜੂਦਾ ਜਿਹੜਾ ਰੇੜਕਾ ਹੈ ਉਹ ਕਿਸ ਗੱਲ ਕਰਕੇ ਹੈ, ਮੌਜੂਦਾ ਮਸਲਾ ਉਹ ਕਿਸ ਗੱਲ ਨੂੰ ਲੈ ਕੇ ਖੜਾ ਹੋਇਆ। ਹੁਣ ਯੂਨੀਵਰਸਿਟੀ ਦੀ ਜਿਹੜੀ ਮੌਜੂਦਾ ਸੈਨੇਟ ਸੀ, ਉਸ ਦੀ ਮਿਆਦ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜੇ ਸੰਤਾਲੀ ਮੈਂਬਰ ਚੁਣੇ ਜਾਣੇ ਸੀ, ਉਹਨਾਂ ਦੀਆਂ ਚੋਣਾਂ ਦਾ ਐਲਾਨ ਨਹੀਂ ਹੋਇਆ, ਨਵੇਂ ਮੈਂਬਰ ਨਹੀਂ ਚੁਣੇ ਗਏ, ਪੁਰਾਣੀ ਸੈਨੇਟ ਦੀ ਮਿਆਦ ਖਤਮ ਹੋ ਗਈ ਹੈ। ਹੁਣ ਇਸ ਕਰਕੇ ਜਿਹੜੇ ਵਿਦਿਆਰਥੀ ਨੇ ਉਸ ਯੂਨੀਵਰਸਿਟੀ ਦੇ ਤੇ ਅਧਿਆਪਕ ਨੇ, ਪੋਲੀਟੀਕਲ ਪਾਰਟੀਆਂ ਨੇ, ਹੋਰ ਵੀ ਜਿਹੜੇ ਸਟੇਕ ਹੋਲਡਰ ਨੇ, ਉਹ ਸਾਰੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਚੋਣਾਂ ਕਿਉਂ ਨਹੀਂ ਹੋ ਰਹੀਆਂ, ਚੋਣਾਂ ਜਲਦ ਤੋਂ ਜਲਦ ਹੋਣਾ ਚਾਹੀਦੀਆਂ ਨੇ ਤਾਂ ਕਿ ਯੂਨੀਵਰਸਿਟੀ ਦੇ ਕੰਮਕਾਜ ਦੇ ਉੱਪਰ ਕੋਈ ਅਸਰ ਨਾ ਪਵੇ, ਪ੍ਰਬੰਧਨ ਦੇ ਉੱਪਰ ਕੋਈ ਅਸਰ ਨਾ ਹੋਵੇ। ਚੋਣਾਂ ਦੀ ਦੇਰੀ ਕਰਨਾ ਪੰਜਾਬ ਯੂਨੀਵਰਸਿਟੀ ਐਕਟ ਜਿਹੜਾ ਹੈ ਉਸ ਦੇ ਪ੍ਰਾਵਧਾਨਾਂ ਦੀ ਵੀ ਉਲੰਘਣਾ ਹੈ, ਕਿਉਂਕਿ ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸੈਨੇਟ ਦੇ ਗਠਨ ਲਈ ਨਿਯਤ ਸਮੇਂ ਦੇ ਉੱਪਰ ਹੀ ਚੋਣਾਂ ਕਰਵਾਉਣੀਆਂ ਚਾਹੀਦੀਆਂ ਹਨ। ਇਹ ਪੰਜਾਬ ਯੂਨੀਵਰਸਿਟੀਜ਼ ਐਕਟ ਦੇ ਵਿੱਚ ਇਨਕੋਰਪੋਰੇਟ ਕੀਤਾ ਗਿਆ ਹੈ ਕਿ ਸੈਨੇਟ ਦੇ ਗਠਨ ਲਈ ਜੋ ਵੀ ਨਿਰਧਾਰਤ ਟਾਈਮ ਸੀਮਾ ਹੈ, ਸਮਾਂ ਸੀਮਾ ਹੈ, ਉਹਦੇ ਅਨੁਸਾਰ ਹੀ ਚੋਣਾਂ ਕਰਾਉਣੀਆਂ ਪੈਣਗੀਆਂ, ਚੋਣਾਂ ਕਰਾਉਣੀਆਂ ਚਾਹੀਦੀਆਂ ਨੇ। ਸੈਨੇਟ ਦੇ ਗਠਨ ਦੇ ਵਿੱਚ ਜਿਹੜੀ ਦੇਰੀ ਹੋ ਰਹੀ ਹੈ, ਉਹਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧਨ ਤੇ ਕੰਮਕਾਜ ਦੇ ਉੱਪਰ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਅਸਰ ਪੈ ਰਿਹਾ ਹੈ, ਕਿਉਂਕਿ ਜਿੰਨੇ ਵੀ ਫੈਸਲੇ ਹੁੰਦੇ ਨੇ ਉਹ ਸੈਨੇਟ ਵਿੱਚ ਜਾਂ ਤਾਂ ਫੈਸਲੇ ਲਏ ਜਾਂਦੇ ਨੇ ਜਾਂ ਉਹਨਾਂ ਨੂੰ ਉੱਥੇ ਰੈਟੀਫਾਈ ਕੀਤਾ ਜਾਂਦਾ ਹੈ, ਉਹਨਾਂ ਤੇ ਮੋਹਰ ਲਗਾਈ ਜਾਂਦੀ ਹੈ। ਤਾਂ ਜਿੰਨੇ ਵੀ ਯੂਨੀਵਰਸਿਟੀ ਦੇ ਪ੍ਰਬੰਧਨ ਨੂੰ, ਕੰਮਕਾਜ ਨੂੰ ਲੈ ਕੇ ਫੈਸਲੇ ਨੇ, ਉਹਦੇ ਵਿੱਚ ਸੈਨੇਟ ਦੀ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਜੇ ਸੈਨੇਟ ਹੀ ਆਪਣੀ ਜਗ੍ਹਾ ਤੇ ਨਹੀਂ ਹੈ ਤਾਂ ਉਹ ਫੈਸਲੇ ਫਿਰ ਕਿਸ ਤਰੀਕੇ ਨਾਲ ਲਏ ਜਾਣਗੇ? ਉਹਨਾਂ ਨੂੰ ਚੋਰ ਮੋਰੀ ਦੇ ਥਰੂ ਲਿਆ ਜਾਊਗਾ। ਇਸੇ ਗੱਲ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਭਾਜਪਾ ਦੇ ਉੱਪਰ ਕਿ ਉਹ ਸਾਰੇ ਫੈਸਲੇ ਚੋਰ ਮੋਰੀ ਦੇ ਥਰੂ ਆਟੋਕ੍ਰੈਟਿਕ ਤਰੀਕੇ ਨਾਲ ਲੈਣਾ ਚਾਹੁੰਦੇ ਨੇ, ਨੋਮੀਨੇਸ਼ਨਸ ਦੇ ਥਰੂ ਮੈਂਬਰਾਂ ਦੇ ਤੋਂ ਲੈਣਾ ਚਾਹੁੰਦੇ ਨੇ, ਇਸੇ ਕਰਕੇ ਉਹ ਚੋਣਾਂ ਨਹੀਂ ਕਰਾਈਆਂ ਜਾ ਰਹੀਆਂ। ਇਸੇ ਲਈ ਜਿਹੜਾ ਹੈ ਇਹਦਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਖਲ ਕੀਤੀ ਗਈ ਹੈ। ਅਦਾਲਤ ਨੇ ਨੌਂ ਦਸੰਬਰ ਦੀ ਤਰੀਕ ਦਿੱਤੀ ਹੈ ਤੇ ਯੂਨੀਵਰਸਿਟੀ ਦੇ ਪ੍ਰਬੰਧਕ ਨੂੰ ਤੇ ਕੇਂਦਰ ਸਰਕਾਰ, ਇਹਨਾਂ ਦੋਨਾਂ ਨੂੰ ਨੋਟਿਸ ਜਾਰੀ ਕਰਕੇ ਉਹਨਾਂ ਤੋਂ ਜਵਾਬ ਮੰਗਿਆ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਦੋਨਾਂ ਦਾ ਜਵਾਬ ਕੀ ਹੈ, ਸੈਨੇਟ ਦੇ ਵਿੱਚ ਚੋਣਾਂ ਕਿਉਂ ਨਹੀਂ ਕਰਾਈਆਂ ਜਾ ਰਹੀਆਂ, ਦੇਰੀ ਕਿਉਂ ਹੋ ਰਹੀ ਹੈ।
ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਜ, ਉਹਨਾਂ ਨੇ ਇਹ ਕਿਹਾ ਕਿ ਮੈਂ ਜਿਹੜੇ ਚਾਂਸਲਰ ਨੇ ਤੇ ਉਪ ਰਾਸ਼ਟਰਪਤੀ jagdeepdhankar ਨੇ, ਉਹਨਾਂ ਦੇ ਨਾਲ ਇਹ ਮਸਲਾ ਜ਼ਰੂਰ ਉਠਾਊਂਗੀ, ਜਲਦੀ ਉਠਾਊਂਗੀ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਯੂਨੀਵਰਸਿਟੀ ਦੀ ਸੈਨੇਟ ਦੀਆਂ ਇਲੈਕਸ਼ਨਸ ਨੇ, ਉਹਨਾਂ ਦਾ ਸ਼ਡਿਊਲ ਸਾਡੇ ਵੱਲੋਂ ਬਣਾ ਕੇ ਚਾਰ ਵਾਰ ਭੇਜਿਆ ਜਾ ਚੁੱਕਿਆ ਹੈ, ਪਰ ਅਜੇ ਤੱਕ ਉਸ ਦਾ ਕੋਈ ਵੀ ਜਵਾਬ ਜਿਹੜੇ ਚਾਂਸਲਰ ਨੇ ਜਾਂ ਉਪ ਰਾਸ਼ਟਰਪਤੀ ਨੇ, ਉਹਨਾਂ ਦੇ ਦਫ਼ਤਰ ਵੱਲੋਂ ਸਾਨੂੰ ਨਹੀਂ ਆਇਆ ਹੈ। ਚਾਰ ਵਾਰ ਯੂਨੀਵਰਸਿਟੀ ਦੇ ਪ੍ਰਬੰਧਨ ਵੱਲੋਂ, ਵਾਈਸ ਚਾਂਸਲਰ ਵੱਲੋਂ ਇਹ ਸ਼ਡਿਊਲ ਬਣਾ ਕੇ ਪ੍ਰਵਾਨਗੀ ਦੇ ਲਈ ਭੇਜਿਆ ਗਿਆ ਸੀ, ਲੇਕਿਨ ਉੱਥੋਂ ਪ੍ਰਵਾਨਗੀ ਨਹੀਂ ਆਈ ਹੈ। ਚਾਂਸਲਰ ਦੇ ਨਾਲ ਇਹ ਮੁੱਦਾ ਚੁੱਕਿਆ ਜਾਵੇਗਾ ਕਿਉਂਕਿ ਪੁਰਾਣੀ ਸੈਨੇਟ ਦੀ ਮਿਆਦ ਜਿਹੜੀ ਹੈ ਉਹ ਖਤਮ ਹੋ ਗਈ ਹੈ ਤੇ ਨਵੀਂ ਸੈਨੇਟ ਹਜੇ ਬਣੀ ਨਹੀਂ ਹੈ। ਇਸ ਲਈ ਅਗਲੀ ਟਰਮ ਵਾਸਤੇ ਕੀ ਕੀਤਾ ਜਾਏ, ਫੈਸਲੇ ਕਿਵੇਂ ਲਏ ਜਾਣ, ਉਹਦਾ ਤਰੀਕਾਕਾਰ ਕੀ ਹੈ, ਇਸ ਦੇ ਲਈ ਅਸੀਂ ਚਾਂਸਲਰ ਦੇ ਦਫ਼ਤਰ ਦੇ ਨਾਲ ਸੰਪਰਕ ਕਰ ਰਹੇ ਹਾਂ। ਉਹਨਾਂ ਕੋਲੇ ਮੁੱਦਾ ਜ਼ਰੂਰ ਉਠਾਇਆ ਜਾਏਗਾ ਕਿ ਅੱਗੇ ਵਾਸਤੇ ਕੀ ਕੀਤਾ ਜਾਣਾ ਹੈ, ਉਹਨਾਂ ਦੀ ਸਲਾਹ ਲਈ ਜਾਏਗੀ, ਉਹਨਾਂ ਦੀ ਮਨਜ਼ੂਰੀ ਲਈ ਜਾਏਗੀ। ਹੁਣ ਮ੍ਰਿਤੁੰਜਨ ਕੁਮਾਰ ਜਿਹੜੇ ਨੇ ਪੂਟਾ ਦੇ ਸੈਕਟਰੀ ਨੇ, ਪੰਜਾਬ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਦੇ ਸੈਕਟਰੀ ਨੇ, ਉਹਨਾਂ ਦੇ ਮੁਤਾਬਿਕ ਇਹ ਚੋਣਾਂ ਜਿਹੜੀਆਂ ਨੇ ਅਪ੍ਰੈਲ ਤੋਂ ਲੈ ਕੇ ਅਕਤੂਬਰ ਮਹੀਨੇ ਦੇ ਵਿਚਕਾਰ ਹੀ ਹੋ ਜਾਣੀਆਂ ਚਾਹੀਦੀਆਂ ਸੀ। ਸੈਨੇਟ ਦੀ ਜਿਹੜੀ ਸਮਾਂ ਸੀਮਾ ਹੈ, ਮਿਆਦ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਹੀ ਇਹ ਚੋਣਾਂ ਕਰਾ ਲਈਆਂ ਜਾਣੀਆਂ ਚਾਹੀਦੀਆਂ ਸੀ। ਅਸੀਂ ਆਲਰੇਡੀ ਛੇ ਮਹੀਨੇ ਲੇਟ ਚੱਲ ਰਹੇ ਹਾਂ, ਲੇਕਿਨ ਕਿਉਂਕਿ ਇਹ ਮਾਮਲਾ ਹੁਣ ਅਦਾਲਤ ਦੇ ਵਿੱਚ ਚਲਾ ਗਿਆ ਹੈ, ਅਦਾਲਤ ਦੇ ਵਿਚਾਰ ਅਧੀਨ ਹੈ, ਸੋ ਉਹਨਾਂ ਦਾ ਫੈਸਲਾ ਆਉਣ ਤੱਕ ਸਾਨੂੰ ਇੰਤਜ਼ਾਰ ਕਰਨਾ ਪਵੇਗਾ। ਇਹ ਪੂਟਾ ਦੇ ਸੈਕਟਰੀ ਵੱਲੋਂ ਬਿਆਨ ਦਿੱਤਾ ਗਿਆ ਹੈ। ਡਾਕਟਰ ਹਰਪ੍ਰੀਤ ਦੂਆ ਨੇ, ਜੋ ਕਿ ਇਸ ਸੈਨੇਟ ਜਿਹੜੀ ਆਊਟਗੋਇੰਗ ਸੈਨੇਟ ਹੈ ਉਹਦੇ ਮੈਂਬਰ ਵੀ ਸੀ, ਸਿੰਡੀਕੇਟ ਦੇ ਉਹ ਮੈਂਬਰ ਵੀ ਨੇ, ਜਿਹੜੀ ਸਿੰਡੀਕੇਟ ਹੁੰਦੀ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਇਹ ਕੋਸ਼ਿਸ਼ ਹੋ ਰਹੀ ਹੈ ਕਿ ਕਿਸੇ ਨਾ ਕਿਸੇ ਬਹਾਨੇ, ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਯੂਨੀਵਰਸਿਟੀ ਦੀ ਲੋਕਤੰਤਰਿਕ ਵਿਵਸਥਾ ਹੈ, ਜਿਹੜੀ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਨੇ ਯੂਨੀਵਰਸਿਟੀ ਦੀਆਂ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਜੂਦਾ ਕੇਸ ਵਿੱਚ ਵੀ ਉਹ ਪਟੀਸ਼ਨ ਕਰਤਾ ਨੇ, ਜਿਹੜੀ ਹਾਈ ਕੋਰਟ ਦੇ ਵਿੱਚ ਪਲੀ ਲਈ ਗਈ ਹੈ, ਉਹਦੇ ਵਿੱਚ ਡਾਕਟਰ ਦੂਆ ਜਿਹੜੇ ਨੇ ਉਹ ਸ਼ਾਮਿਲ ਨੇ। ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੈਟਿਕ ਸੈਟਅਪ ਹੈ ਉਸ ਉੱਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਫੈਸਲਾ ਆ ਗਿਆ ਸੀ, ਜਿਹਦੇ ਨਾਲ ਇਸ ਡੈਮੋਕ੍ਰੈਟਿਕ ਸੈਟਅਪ ਨੂੰ ਕਿਵੇਂ ਬਹਾਲ ਰੱਖਣਾ ਹੈ ਉਹਦੇ ਉੱਪਰ ਅਦਾਲਤ ਵੱਲੋਂ ਪਹਿਲਾਂ ਹੀ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਫੈਸਲਾ ਆ ਚੁੱਕਿਆ ਹੈ, ਜਿਹਦੇ ਵਿੱਚ ਜਿਹੜੀ ਸੈਨੇਟ ਹੈ ਉਹਦੀ ਬਣਤਰ ਨਾਲ ਕੋਈ ਵੀ ਸਰਕਾਰ ਛੇੜਛਾੜ ਨਹੀਂ ਕਰ ਸਕਦੀ, ਇਹ ਪੰਜਾਬ ਤੇ ਹਾਈ ਕੋਰਟ ਦੇ ਫੈਸਲੇ ਦੇ ਵਿੱਚ ਕਿਹਾ ਗਿਆ ਹੈ। ਇਸ ਇਤਿਹਾਸਕ ਪੀਯੂ ਨੂੰ ਬਚਾਉਣ ਦੇ ਲਈ ਮੌਜੂਦਾ ਤਰੀਕੇ ਦੇ ਨਾਲ ਜਿਵੇਂ ਹੈ ਉਸੇ ਤਰੀਕੇ ਦੇ ਨਾਲ ਇਹ ਯੂਨੀਵਰਸਿਟੀ ਬਰਕਰਾਰ ਰਹੇ, ਇਹਦਾ ਸਟੇਟਸ ਬਰਕਰਾਰ ਰਹੇ, ਇਹਦੇ ਲਈ ਜੋ ਵੀ ਲੜਾਈ ਲੜਨੀ ਪਏਗੀ, ਜਿਸ ਵੀ ਹੱਦ ਤੱਕ ਜਾਣਾ ਪਏਗਾ, ਉਸ ਹੱਦ ਤੱਕ ਡਾਕਟਰ ਦੂਆ ਕਹਿੰਦੇ ਸਾਡੀ ਜੋ ਵੀ ਸਾਡਾ ਲੋਕਾਂ ਦਾ ਇਕੱਠ ਹੈ, ਸਮੂਹ ਹੈ, ਉਹ ਜਾਏਗਾ, ਉਹ ਲੜਾਈ ਲੜੇਗਾ ਤੇ ਅਸੀਂ ਇਸ ਦੇ ਸਟੇਟਸ ਕੋ ਦੇ ਵਿੱਚ ਕੋਈ ਬਦਲਾਅ ਨਹੀਂ ਆਉਣ ਦੇਵਾਂਗੇ। ਇਸ ਤਰ੍ਹਾਂ ਲੜ ਜਿਹੜੀ ਲੜਾਈ ਹੈ ਉਹ ਕੇਂਦਰ ਸਰਕਾਰ ਨਾਲ ਸਾਡੀ ਲਗਾਤਾਰ ਜਾਰੀ ਰਹੇਗੀ। ਹੁਣ ਇਸ ਤੋਂ ਇਲਾਵਾ ਵੀ ਯੂਨੀਵਰਸਿਟੀ ਦੇ ਕਈ ਮੁੱਦੇ ਨੇ, ਉਹ ਇਸ ਤਰ੍ਹਾਂ ਦੇ ਨੇ ਕਿ ਜਿਵੇਂ ਯੂਨੀਵਰਸਿਟੀ ਦੇ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਦਾ university grant commission U G C ਦੇ ਜਿਹੜੇ ਰਿਵਾਈਜ਼ਡ ਸਕੇਲ ਹੈ ਉਹਨਾਂ ਮੁਤਾਬਿਕ ਉਹਨਾਂ ਦੇ ਏਰੀਅਰ ਨਹੀਂ ਮਿਲੇ, ਉਹ ਪੈਂਡਿੰਗ ਨੇ। ਪੀ ਐਚ ਡੀ ਦੇ ਇਨਕਰੀਮੈਂਟ ਨੇ, ਉਹ ਨਹੀਂ ਮਿਲੇ, ਉਹ ਵੀ ਪੈਂਡਿੰਗ ਨੇ। ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਢਿੱਲ ਮੱਠ ਕਰ ਰਹੀ ਹੈ, ਪੈਸੇ ਨਹੀਂ ਦੇ ਰਹੀ ਹੈ। ਇਸ ਤੋਂ ਇਲਾਵਾ ਰਿਟਾਇਰਮੈਂਟ ਏਜ ਜਿਹੜੀ ਇਹਨਾਂ ਦੇ EMPLOYEES ਦੀ ਹੈ ਉਹ ਪੈਂਹਠ ਸਾਲ ਕਰਨੀ ਹੈ, ਲੇਕਿਨ ਹਜੇ ਤੱਕ ਉਹ ਨਹੀਂ ਹੋਈ ਹੈ। ਚੰਡੀਗੜ੍ਹ ਦੇ ਬਾਕੀ ਸਾਰੇ ਕਾਲਜਾਂ ਵਿੱਚ ਪਹਿਲਾਂ ਹੀ ਰਿਟਾਇਰਮੈਂਟ ਏਜ ਪੈਂਹਠ ਸਾਲ ਹੋ ਗਈ ਹੈ, ਲੇਕਿਨ ਪੰਜਾਬ ਯੂਨੀਵਰਸਿਟੀ 'ਚ ਹਜੇ ਵੀ ਉਮਰ ਦੀ ਜਿਹੜੀ ਰਿਟਾਇਰਮੈਂਟ ਦੀ ਏਜ ਹੈ ਸੱਠ ਸਾਲ ਹੈ। ਮਾਮਲਾ ਕੋਰਟ ਵਿੱਚ ਚੱਲ ਰਿਹਾ ਹੈ, ਹਜੇ ਉਹਦੇ ਫੈਸਲਾ ਨਹੀਂ ਆਇਆ। ਸੋ ਮੁੱਦੇ ਕਈ ਹੋਰ ਵੀ ਨੇ, ਉਹ ਵੀ ਉਲਝੇ ਹੋਏ ਨੇ, ਉਹਨਾਂ ਦਾ ਵੀ ਹੱਲ ਨਹੀਂ ਮਿਲ ਰਿਹਾ। ਲੇਕਿਨ ਸਭ ਤੋਂ ਵੱਡਾ ਮੁੱਦਾ ਇਸ ਟਾਈਮ ਜੋ ਬਣਿਆ ਹੋਇਆ ਹੈ ਉਹ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਬਣਿਆ ਹੋਇਆ। ਬਿਕਰਮ ਮਜੀਠੀਆ, ਮਾਲਵਿੰਦਰ ਕੰਗ, ਸਾਰੇ ਪਾਰਟੀਆਂ ਦੇ ਨੇਤਾ ਵਾਰੀ-ਵਾਰੀ ਪੰਜਾਬ ਯੂਨੀਵਰਸਿਟੀ ਵਿੱਚ ਜਾ ਚੁੱਕੇ ਨੇ, ਚਾਹੇ ਉਹ ਬਲਵਿੰਦਰ ਸਿੰਘ ਭੂੰਦੜ ਹੋਣ, ਪ੍ਰਤਾਪ ਬਾਜਵਾ ਹੋਣ, ਦਲਬੀਰ ਗੋਲਡੀ ਹੋਣ, ਹਰਪਾਲ ਚੀਮਾ, ਅਮਨ ਅਰੋੜਾ, ਕੁਲਤਾਰ ਸੰਧਵਾਂ, ਸਾਰੇ ਹੀ ਵਿਦਿਆਰਥੀਆਂ ਦੀ ਸਪੋਰਟ ਦੇ ਵਿੱਚ ਧਰਨਾ ਜੋ ਲਾਇਆ ਹੋਇਆ ਹੈ ਉਹਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਆਪਣੀ ਸਪੋਰਟ ਦੇ ਚੁੱਕੇ ਨੇ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਇਹ ਸਾਰੀਆਂ ਪਾਰਟੀਆਂ ਦੇ ਨਾਲ ਸੰਬੰਧਿਤ ਜਿਹੜੀਆਂ ਵਿਦਿਆਰਥੀ ਸੰਸਥਾਵਾਂ ਨੇ, ਆਰਗੇਨਾਈਜੇਸ਼ਨਸ ਨੇ, ਉਹ ਯੂਨੀਵਰਸਿਟੀ ਦੀਆਂ ਚੋਣਾਂ ਦੇ ਵਿੱਚ ਵੀ ਹਿੱਸਾ ਲੈਂਦੀਆਂ ਨੇ ਤੇ ਉੱਥੇ ਹਰ ਸਾਲ ਚੋਣਾਂ ਹੁੰਦੀਆਂ ਨੇ ਪ੍ਰਧਾਨਗੀ ਦੇ ਲਈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ। ਉਹ ਸਟੂਡੈਂਟ ਬਾਡੀਜ਼ ਜਿਹੜੀਆਂ ਨੇ ਉਹ ਇਹਨਾਂ ਪੋਲੀਟੀਕਲ ਪਾਰਟੀਆਂ ਨਾਲ ਐਫੀਲੀਏਟਡ ਹਨ, ਇਸ ਲਈ ਵੀ ਇਹ ਪੋਲੀਟੀਕਲ ਪਾਰਟੀਆਂ ਵੱਧ ਚੜ੍ਹ ਕੇ ਉੱਥੇ ਆਪਣੀ ਪ੍ਰੈਜ਼ੈਂਸ ਦਿਖਾ ਰਹੀਆਂ ਨੇ ਕਿ ਹਾਂ, ਅਸੀਂ ਤੁਹਾਡੇ ਵਿਦਿਆਰਥੀਆਂ ਦੇ ਨਾਲ ਖੜ੍ਹੇ ਹਾਂ। ਵਿਦਿਆਰਥੀਆਂ ਦਾ ਲਗਾਤਾਰ ਪੁਲਿਸ ਨਾਲ ਟਕਰਾਅ ਵੀ ਹੋ ਰਿਹਾ ਹੈ, ਲਾਠੀ ਚਾਰਜ ਵੀ ਹੋ ਰਿਹਾ ਹੈ, ਵੀਸੀ ਦੇ ਘਰ ਨੂੰ ਵੀ ਘਿਰਾਓ ਕਰਨ ਦੀ ਕੋਸ਼ਿਸ਼ ਹੋਈ, ਉਦੋਂ ਵੀ ਲਾਠੀ ਚਾਰਜ ਹੋਇਆ, ਪੁਲਿਸ ਵੱਲੋਂ ਐਕਸ਼ਨ ਲਿਆ ਗਿਆ, ਉਹਦਾ ਵੀ ਸਾਰਿਆਂ ਵੱਲੋਂ ਵਿਰੋਧ ਕੀਤਾ ਗਿਆ। ਲੇਕਿਨ ਇਹ ਮਾਮਲਾ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨਾਲੋਂ ਬਹੁਤ ਵੱਡਾ ਹੈ ਤੇ ਮਾਮਲਾ ਸਿੱਧਾ ਸਿੱਧਾ ਜੁੜਿਆ ਹੋਇਆ ਹੈ ਚੰਡੀਗੜ੍ਹ ਦੇ ਜਿਹੜਾ ਰਾਜਧਾਨੀ ਹੋਣ ਦੇ ਨਾਲ ਵੀ ਪੰਜਾਬ ਦੀ ਰਾਜਧਾਨੀ ਤੇ ਹਰਿਆਣੇ ਦੀ ਰਾਜਧਾਨੀ ਸਾਂਝੀ ਰਾਜਧਾਨੀ chandigarh ਹੈ, ਤੇ ਜਦੋਂ ਤੱਕ ਇਹ ਸਾਂਝੀ ਰਾਜਧਾਨੀ ਰਹੇਗੀ ਉਦੋਂ ਤੱਕ ਹਰਿਆਣਾ ਤੇ ਪੰਜਾਬ ਦੇ ਵਿਚਕਾਰ ਇਹ ਰੇੜਕਾ ਚੱਲਦਾ ਰਹੇਗਾ। ਇਹਦਾ ਨਾਜਾਇਜ਼ ਫਾਇਦਾ ਕੇਂਦਰ ਵੱਲੋਂ ਵੀ ਉਠਾਏ ਜਾਣ ਦੀਆਂ ਪੂਰੀਆਂ ਸੰਭਾਵਨਾ ਹਨ, ਜਿਵੇਂ ਕਿ ਹੁਣ ਯੂਨੀਵਰਸਿਟੀ ਦੇ ਵਿੱਚ ਹੋ ਰਿਹਾ ਹੈ। ਇਸ ਤੋਂ ਪਹਿਲਾਂ ਹਰਿਆਣਾ ਵੱਲੋਂ ਉਹਨਾਂ ਦੇ ਕਾਲਜਾਂ ਨੂੰ ਵੀ ਪੰਜਾਬ ਯੂਨੀਵਰਸਿਟੀ ਦੇ ਨਾਲ ਐਫੀਲੀਏਟ ਕਰਾਉਣ ਦਾ ਮੁੱਦਾ ਪੰਜਾਬ ਦੇ ਗਵਰਨਰ ਕੋਲ ਲਿਆਂਦਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਉਹ ਫੈਸਲਾ ਲੈਣ ਦੇ ਲਈ ਪੂਰੀ ਤਰ੍ਹਾਂ ਤਿਆਰ ਸੀ, ਪਰ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ ਤੇ ਉਹ ਮਾਮਲਾ ਟਲ ਗਿਆ। ਇਸੇ ਤਰੀਕੇ ਨਾਲ ਬਾਰ-ਬਾਰ ਇਲਜ਼ਾਮ ਲੱਗਦੇ ਨੇ ਕਿ ਹਰਿਆਣਾ ਆਪਣਾ ਹਿੱਸਾ, ਆਪਣੀ ਕੰਟਰੀਬਿਊਸ਼ਨ ਯੂਨੀਵਰਸਿਟੀ ਦੇ ਵਿੱਚ ਵਧਾਉਣਾ ਚਾਹੁੰਦਾ ਹੈ। ਛਿਹੱਤਰ ਵਿੱਚ ਉਦੋਂ ਜੋ ਉਸ ਟਾਈਮ ਦੀ ਹਰਿਆਣਾ ਦੀ ਸਰਕਾਰ ਸੀ, ਉਹਨਾਂ ਵੱਲੋਂ ਜੋ ਫੈਸਲੇ ਲਏ ਗਏ ਸੀ ਉਹ ਗਲਤ ਸੀ, ਉਹਨਾਂ ਨੂੰ ਉਹ ਠੀਕ ਕਰਨਾ ਚਾਹੁੰਦੇ ਨੇ। ਮੁੜ ਵਾਪਸ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਪ੍ਰਬੰਧਨ ਦੇ ਵਿੱਚ ਆਪਣੇ ਖਰਚੇ ਦਾ ਯੋਗਦਾਨ ਦੇਣ ਦੀ ਵੀ ਗੱਲ ਬਾਰ-ਬਾਰ ਕੀਤੀ ਗਈ ਹੈ, ਲੇਕਿਨ ਉਹ ਹਜੇ ਤੱਕ ਪੰਜਾਬ ਵੱਲੋਂ ਅਲਾਉ ਨਹੀਂ ਕੀਤਾ ਗਿਆ ਉਸ ਨੂੰ। ਜੇ ਪੰਜਾਬ ਅਲਾਉ ਕਰ ਦਿੰਦਾ ਹੈ ਤਾਂ ਪੰਜਾਬ ਦਾ ਜਿਹੜਾ ਕਲੇਮ ਹੈ ਉਹ ਹੋਰ ਡਿਲੂਟ ਹੋ ਜਾਏਗਾ, ਹੋਰ ਹੌਲਾ ਪੈ ਜਾਏਗਾ, ਹਲਕਾ ਪੈ ਜਾਏਗਾ। ਸੋ ਇਹ ਲੜਾਈ ਦਾ ਜੇ ਸਥਾਈ ਹੱਲ ਕਿਸੇ ਨੇ ਲੱਭਣਾ ਹੈ ਤਾਂ ਉਹਦਾ ਸਭ ਤੋਂ ਸਥਾਈ ਹੱਲ ਤੇ ਬਹੁਤ ਛੇਤੀ ਜੇ ਹੱਲ ਕੋਈ ਹੋ ਸਕਦਾ ਹੈ ਤਾਂ ਉਹ chandigarh ਦੇ ਉੱਪਰ ਹੀ ਜੇ ਕੋਈ ਫੈਸਲਾ ਲੈ ਲਿਆ ਜਾਵੇ, ਉਹਦੇ ਨਾਲ ਇਹ ਮਸਲਾ ਜੜ੍ਹ ਤੋਂ ਹੀ ਖਤਮ ਹੋ ਜਾਏਗਾ। ਜੇ chandigarh ਨੂੰ ਪੰਜਾਬ ਨੂੰ ਦੇ ਦਿੱਤਾ ਜਾਂਦਾ ਹੈ ਕਿ ਪੰਜਾਬ ਦੀ ਰਾਜਧਾਨੀ chandigarh ਨੂੰ ਡਿਕਲੇਅਰ ਕਰ ਦਿੱਤਾ ਜਾਂਦਾ ਹੈ ਸੋਲ ਰਾਜਧਾਨੀ, ਤੇ ਹਰਿਆਣੇ ਨੂੰ ਨਵੀਂ ਰਾਜਧਾਨੀ ਬਣਾਉਣ ਦੇ ਲਈ ਕਹਿ ਦਿੱਤਾ ਜਾਂਦਾ ਹੈ, ਤਾਂ ਉਸ ਦੇ ਨਾਲ ਯੂਨੀਵਰਸਿਟੀ ਦੇ ਮਸਲੇ ਵੀ ਉਸੇ ਟਾਈਮ ਹੀ ਖਤਮ ਹੋ ਜਾਣਗੇ। ਜਦੋਂ ਤੱਕ ਇਹ ਫੈਸਲਾ ਨਹੀਂ ਹੁੰਦਾ, ਕਿਸੇ ਨਾ ਕਿਸੇ ਬਹਾਨੇ, ਚਾਹੇ ਉਹ ਬੀਬੀਐਮਬੀ ਦੇ ਵਿੱਚ ਮੈਂਬਰ ਨੂੰ ਲੈ ਕੇ ਹੋਵੇ, ਭਾਵੇਂ chandigarh ਦੇ ਪ੍ਰਸ਼ਾਸਨ ਦੇ ਵਿੱਚ ਅਫਸਰਾਂ ਦੀ ਨਿਯੁਕਤੀ ਨੂੰ ਲੈ ਕੇ ਹੋਵੇ, ਭਾਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨੂੰ ਲੈ ਕੇ, ਇਹ ਲੜਾਈਆਂ, ਇਹ ਝੜਪਾਂ ਚੱਲਦੀਆਂ ਰਹਿਣਗੀਆਂ, ਮੁੱਦੇ ਉਠਾਏ ਜਾਣਗੇ, ਟਕਰਾਅ ਹੋਣਗੇ। ਥੋੜ੍ਹੀ ਦੇਰ ਬਾਅਦ ਜੇ ਹੱਲ ਨਾ ਨਿਕਲਿਆ ਤਾਂ ਉਹਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ। ਫਿਰ ਸਿਆਸਤ ਦੇ ਮੁਤਾਬਿਕ ਜਦੋਂ ਵੀ ਕੋਈ ਲੋੜ ਹੋਵੇਗੀ ਦੋ ਚਾਰ ਛੇ ਮਹੀਨੇ ਨੂੰ ਦੁਬਾਰਾ ਕਿਸੇ ਨਾ ਕਿਸੇ ਮਸਲੇ ਨੂੰ ਫਿਰ ਭਖਾ ਦਿੱਤਾ ਜਾਏਗਾ ਤੇ ਲੜਾਈ ਇਸੇ ਤਰੀਕੇ ਨਾਲ ਹੀ ਬਰਕਰਾਰ ਰਹੇਗੀ, ਸਿਆਸੀ ਲਾਹਾ ਪਾਰਟੀਆਂ ਲੈਂਦੀਆਂ ਰਹਿਣਗੀਆਂ। ਜੇ ਕੇਂਦਰ ਚਾਹੁੰਦਾ ਹੈ ਕਿ ਮਸਲਾ ਸਥਾਈ ਰੂਪ ਦੇ ਵਿੱਚ ਹੱਲ ਹੋ ਜਾਵੇ ਤਾਂ ਸਭ ਤੋਂ ਜ਼ਰੂਰੀ ਮਸਲਾ ਇਹ ਹੈ ਕਿ chandigarh ਦੇ ਉੱਪਰ ਕੇਂਦਰ ਸਰਕਾਰ ਨੂੰ ਫੈਸਲਾ ਲੈਣਾ ਪਵੇਗਾ। ਜਲਦ ਫੈਸਲਾ ਅਗਰ ਉਹ ਲੈ ਲੈਂਦੇ ਨੇ ਤਾਂ ਇਹ ਸਾਰੇ ਨਾਲ ਲੱਗਦੇ ਜਿੰਨੇ ਵੀ ਛੋਟੇ-ਮੋਟੇ ਇਸ਼ੂਜ਼ ਨੇ ਜਾਂ ਵੱਡੇ ਇਸ਼ੂਜ਼ ਨੇ ਉਹ ਖਤਮ ਹੋ ਜਾਣਗੇ ਤੇ ਜਿਹੜਾ ਲਾਅ ਐਂਡ ਆਰਡਰ ਦਾ ਜਾਂ ਟਕਰਾਅ ਦਾ ਮਾਹੌਲ ਹੈ ਉਹ ਵੀ ਉਸ ਵੀ ਸ਼ਾਂਤੀ ਵੱਲ ਵਧੇਗਾ ਤੇ ਦੋਵੇਂ ਜਿਹੜੇ ਸੂਬੇ ਨੇ ਉਹ ਤਰੱਕੀ ਦੇ ਲਈ ਕੰਮ ਕਰ ਸਕਣਗੇ। ਹਾਂ, ਸਿਆਸੀ ਪਾਰਟੀਆਂ ਲਈ ਮੁੱਦੇ ਜ਼ਰੂਰ ਖਤਮ ਹੋ ਜਾਣਗੇ, ਉਹਨਾਂ ਨੂੰ ਨਵੇਂ ਮੁੱਦੇ ਤਲਾਸ਼ਣੇ ਪੈਣਗੇ ਜਿਨ੍ਹਾਂ ਦੇ ਉੱਪਰ ਸਿਆਸਤ ਕੀਤੀ ਜਾ ਸਕੇ। ਸੋ ਇਹ ਸਾਰਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ ਜੋ ਵਿਵਾਦ ਚੱਲ ਰਿਹਾ ਹੈ, ਉਹਦੇ ਨਾਲ ਜੋ ਵੀ ਜੁੜੀ ਜਾਣਕਾਰੀ ਉਹਦੇ ਸੰਬੰਧਿਤ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਵਿਦਾ ਲੈਂਦੇ ਹਾਂ, ਧੰਨਵਾਦ।